ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ Channa Dhanaula ਚੈਨਲ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਵੀ ਮੈਂ ਲੋੜਵੰਦ ਹਾਂ। ਉਸ ਲੜੀ ਤਹਿਤ ਅਸੀਂ ਅੱਜ ਪਿੰਡ ਉਪਲੀ ਦੇ ਵਿੱਚ ਪਹੁੰਚੇ ਹਾਂ। ਜ਼ਿਲ੍ਹੇ ਬਰਨਾਲੇ ਦਾ ਇਹ ਪਿੰਡ ਹੈ। ਇੱਥੇ ਪਰਿਵਾਰ ਹੈ, ਨਾਮੁਰਾਦ ਬਿਮਾਰੀ ਤੋਂ ਪੀੜਤ ਹੈ ਬੱਚਾ ਬਹੁਤ ਜ਼ਿਆਦਾ। ਅਸੀਂ ਉਸ ਦੀ ਮਦਦ ਦੇ ਲਈ ਅੱਜ ਅਸੀਂ ਇੱਥੇ ਆਏ ਹਾਂਗੇ। ਸੋ ਆਪਾਂ ਪਿੰਡ ਦੇ ਸਰਪੰਚ ਸਾਹਿਬ ਖੜ੍ਹੇ ਨੇ, ਸਮੁੱਚੀ ਪੰਚਾਇਤ ਖੜ੍ਹੀ ਹੈ, ਮੋਹਤਬਰ ਪੁਰਸ਼ ਖੜ੍ਹੇ ਨੇ ਪਿੰਡ ਉਪਲੀ ਦੇ। ਸੋ ਆਪਾਂ ਆਓ ਉਹਨਾਂ ਤੋਂ ਉਸ ਬੱਚੇ ਬਾਰੇ ਜਾਣਕਾਰੀ ਲੈਂਦੇ ਹਾਂ।
ਅਸੀਂ ਪਿੰਡ ਉਪਲੀ ਤੋਂ ਬੇਨਤੀ ਕਰਦੇ ਹਾਂ ਜੀ, ਜਿਸ ਘਰ ਵਿੱਚ ਅਸੀਂ ਖੜ੍ਹੇ ਹਾਂ, ਕਾਕਾ ਨਪਿੰਦਰ ਸਿੰਘ ਜੀ, 25-26 ਕੁ ਸਾਲ ਦੀ ਉਮਰ ਹੈ ਉਹਨਾਂ ਦੀ। ਲਗਭਗ 6-7 ਮਹੀਨਿਆਂ ਤੋਂ ਬਿਮਾਰ ਨੇ, ਦਾਖਲ ਨੇ, ਜਿਹਦੇ ਉੱਤੇ 60-65 ਲੱਖ ਰੁਪਈਆ ਖਰਚ ਹੋ ਚੁੱਕਿਆ। ਸੋ ਬੇਨਤੀ ਹੈ ਵੀ ਸਾਰੀ ਸੰਗਤ ਨੂੰ, ਜਿੰਨੇ ਵੀ ਕੋਈ ਸਾਡੀ ਮਦਦ ਕਰ ਸਕਦਾ, ਇਸ ਬੱਚੇ ਦੀ ਜਾਨ ਬਚਾਈ ਸਕੇ। ਹੱਥ ਬੰਨ੍ਹ ਕੇ ਬੇਨਤੀ ਹੈ ਵੀ।
ਬੱਚਾ ਜੀ ਪਹਿਲਾਂ ਤਾਂ ਲੁਧਿਆਣੇ ਦਾਖਲ ਰਿਹਾ ਹੈਗਾ ਕਾਫੀ ਟਾਈਮ ਜੀ। ਉਦੋਂ ਬਾਅਦ ਇਹ ਚੰਡੀਗੜ੍ਹ ਵੜ ਗਏ ਪੀਜੀਆਈ 'ਚ, ਤੇ ਉੱਥੋਂ ਹੁਣ ਉਹ ਦਿੱਲੀ ਨੇ, 5 ਮਹੀਨੇ ਉਹਨਾਂ ਨੂੰ ਦਿੱਲੀ ਹੋ ਗਏ, ਤੇ ਦਿੱਲੀ ਉਹਨਾਂ ਦਾ ਬਹੁਤ ਖਰਚਾ ਹੋ ਰਿਹਾ ਹੈਗਾ। ਅਸੀਂ ਪਿੰਡ ਵੱਲੋਂ, ਪੂਰੇ ਨਗਰ ਪੰਚਾਇਤ ਵੱਲੋਂ ਤੇ ਸਾਰੇ ਪਿੰਡ ਵੱਲੋਂ ਬੇਨਤੀ ਕਰਦੇ ਹਾਂ ਸਾਰੇ ਵੀਰਾਂ ਭਰਾਵਾਂ ਨੂੰ, ਜਿੱਥੇ ਤੱਕ ਵੀਡੀਓ ਜਾਂਦੀ ਹੈ, ਤੇ ਸਾਰਿਆਂ ਨੂੰ, NRI ਵੀਰ ਭਰਾਵਾਂ ਨੂੰ, ਕਲੱਬਾਂ ਨੂੰ, ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇਹ ਵੀਰ ਦੀ ਸਪੋਰਟ ਕਰੋ। ਤੇ ਇਹਨਾਂ ਨੂੰ 5 ਮਹੀਨੇ ਹੋ ਗਏ ਦਿੱਲੀ ਬੈਠੇ ਨੂੰ ਹਸਪਤਾਲ ਵਿੱਚ, ਇਹਨਾਂ ਦਾ ਬਹੁਤ ਜ਼ਿਆਦਾ ਖਰਚਾ ਆ ਰਿਹਾ ਹੈਗਾ। 50-55 ਲੱਖ ਰੁਪਏ ਦਾ ਹੁਣ ਤੱਕ ਖਰਚਾ ਆ ਚੁੱਕਿਆ ਹੈਗਾ।
ਸੋ ਜੋ ਬੱਚਾ ਨਪਿੰਦਰ ਹੈ, ਜੂਝ ਰਿਹਾ ਬਿਮਾਰੀ ਨਾਲ, ਸੋ ਉਹਨਾਂ ਦੇ ਆਪਾਂ ਮਾਤਾ ਜੀ ਨਾਲ ਗੱਲ ਕਰਾਉਂਦੇ ਹਾਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੋਈ ਨਹੀਂ, ਜਿੰਨਾ ਕੁ ਬੋਲ ਸਕਦੇ ਕੋਈ ਨਹੀਂ, ਮਾੜਾ ਜਿਹਾ ਚਲੋ ਨਾ।
ਜਿੰਨਾ ਦੋ ਗੱਲਾਂ ਜਿਹੜੀਆਂ ਕਰਨੀਆਂ ਕਰ।
ਜੋ ਇਹ ਲੜਕਾ ਨਰਪਿੰਦਰ ਸਿੰਘ ਹੈ, 25-26 ਸਾਲ ਦੀ ਇਹਨਾਂ ਦੀ ਉਮਰ ਹੈ। ਇਹ 6-7 ਮਹੀਨਿਆਂ ਤੋਂ ਬਲੱਡ ਕੈਂਸਰ ਦੀ ਜੋ ਭਿਆਨਕ ਬਿਮਾਰੀ ਹੈ, ਉਹਨਾਂ ਨਾਲ ਲੜ ਰਹੇ ਨੇ। ਦਿੱਲੀ ਹਸਪੀਟਲ ਵਿੱਚ ਹੈ ਤੇ ਇਹਨਾਂ ਨੂੰ ਸਖਤ ਤੋਂ ਸਖਤ ਵੱਧ ਤੋਂ ਵੱਧ ਪੈਸੇ ਦੀ ਲੋੜ ਹੈ। ਸੋ ਇਹਨਾਂ ਦੀ ਆ ਮਾਤਾ ਜੀ ਖੜ੍ਹੇ ਨੇ ਤੇ ਇਹਨਾਂ ਦੀ ਦਾਦੀ ਜੀ ਹੈ, ਸਾਰਾ ਪਰਿਵਾਰ ਖੜ੍ਹਾ ਹੈ। ਤੇ ਹੱਥ ਬੰਨ੍ਹ ਕੇ ਸਾਡੇ ਨਗਰ ਵੱਲੋਂ ਤੇ ਸਾਰੀ ਪੰਚਾਇਤ ਵੱਲੋਂ, ਸਾਰਿਆਂ ਵੱਲੋਂ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਇਹਨਾਂ ਨੇ ਜੋ ਕੁਛ ਇਹਨਾਂ ਦੇ ਲਵੇ ਸੀ ਉਹ ਸਾਰਾ ਕੁਛ ਇਹਨਾਂ ਨੇ ਲਾ ਲਿਆ, ਪਰ ਉਹ ਇਹਨਾਂ ਦੀ ਹੁਣ ਬੇਬਸ ਹੋਈ ਪਈ ਹੈ। ਇਸ ਕਰਕੇ ਆਪਾਂ ਇਹ ਪਰਿਵਾਰ ਦੀ ਬਾਂਹ ਫੜੀਏ ਤੇ ਕਿਉਂਕਿ ਇਹ ਲੜਕਾ ਨੂੰ ਵੱਧ ਤੋਂ ਪੈਸੇ ਦੀ ਲੋੜ ਹੈ। ਜੋ ਵੀ ਡਾਕਟਰ ਨੇ, ਡਾਕਟਰ ਇਹਨਾਂ ਨੂੰ ਪੈਸੇ ਬਾਰੇ ਕਹਿ ਰਹੇ ਨੇ, ਵੱਧ ਤੋਂ ਵੱਧ ਪੈਸਾ ਦੇ ਚੱਲੋ ਤੇ ਇਹਨਾਂ ਨੂੰ ਡੇਲੀ ਪੈਸੇ ਦੇਣੇ ਪੈਂਦੇ ਨੇ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਪਿੰਡ, ਸਾਰੇ ਨਗਰ ਵੱਲੋਂ ਵੀ ਵੱਧ ਤੋਂ ਵੱਧ ਮਦਦ ਕਰੋ ਇਹ ਪਰਿਵਾਰ ਦੀ। ਇੱਕ ਜਿਹੜੀ ਨਰਪਿੰਦਰ ਸਿੰਘ ਹੈ, ਇਹਨਾਂ ਦੀ ਭੈਣ ਸੀ, ਉਹ ਵਿਆਹੀ ਹੋਈ ਸੀ। 2 ਸਾਲ ਪਹਿਲਾਂ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ। ਉਸ ਕਰਕੇ ਜੇ ਉਹਨਾਂ ਦਾ ਕੋਈ ਪਰਿਵਾਰ 'ਚ ਹੈ ਨਹੀਂ ਸੀ ਉੱਥੇ ਸਹੁਰਾ ਪਰਿਵਾਰ ਦੇ ਵਿੱਚ, ਉਹ ਇਹਨਾਂ ਦੀ ਭੈਣ ਵੀ ਇੱਥੇ ਇਸ ਘਰ ਦੇ ਵਿੱਚ ਹੀ ਰਹਿੰਦੀ ਹੈ, ਇੱਕ ਉਹਨਾਂ ਦਾ ਬੇਟਾ ਹੈ। ਤੇ ਜੇ ਤੁਸੀਂ ਇਹ ਪਰਿਵਾਰ ਨੂੰ ਦੇਖੋ ਤਾਂ ਬਹੁਤ ਤਰਸਯੋਗ ਹਾਲਤ ਹੈ। ਸੋ ਕਿਰਪਾ ਕਰਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਮਦਦ ਕਰੋ।
ਨਰਪਿੰਦਰ ਦੀ ਮਾਤਾ ਜੀ ਬਹੁਤ ਪਿੰਡ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਲੋੜਵੰਦ ਪਰਿਵਾਰ। ਜੋ ਬਿਮਾਰੀ ਹੈ ਬਹੁਤ ਵੱਡੀ ਹੈ, ਲੜਾਈ ਵੱਡੀ ਹੈ, ਪਰ ਲੇਕਿਨ ਦੋਸਤੋ, ਜਦੋਂ ਆਪਾਂ ਜਿੰਨੇ ਵੀ ਮੇਰੇ ਚੈਨਲ ਨਾਲ ਜੁੜੇ ਹੋਏ ਨੇ, ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਸ ਪਰਿਵਾਰ ਲਈ ਆਪਾਂ ਜਿੰਨਾ ਵੀ ਕਰ ਸਕਦੇ ਹਾਂ, ਤਿਲ ਫੁੱਲ ਜੋ ਵੀ ਕਰ ਸਕਦੇ ਹਾਂ। ਇਹਨਾਂ ਦਾ ਗੂਗਲ ਪੇ ਨੰਬਰ ਥੱਲੇ ਚੱਲ ਰਿਹਾ ਹੈ, ਪਰਿਵਾਰ ਨਾਲ ਤੁਸੀਂ ਗੱਲ ਕਰੋ, ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ ਮਦਦ ਕਰੋ ਤੇ ਆਪਾਂ ਇਸ ਬੱਚੇ ਦੀ ਆਪਾਂ ਜਾਨ ਬਚਾਵਾਂਗੇ। ਬਾਕੀ ਪਰਮਾਤਮਾ ਨੇ ਕਰਨਾ ਹੈ। ਫਿਰ ਵੀ ਚਲੋ ਜਿੱਥੇ ਕੋਈ ਪੈਸਿਆਂ ਦੀ ਲੋੜ ਹੁੰਦੀ ਹੈ, ਉੱਥੇ ਪੈਸੇ ਲੱਗਦੇ ਨੇ। ਬਹੁਤ ਪਰਿਵਾਰ ਦਾ ਖਰਚਾ ਹੋ ਚੁੱਕਿਆ ਹੈ ਤੇ ਆਪਾਂ ਤਿਲ ਫੁੱਲ ਨਾਲ ਜਿੰਨੇ ਵੀ ਪਰਿਵਾਰ ਦੀ ਮਦਦ ਕਰ ਸਕਦੇ ਹਾਂ। ਸਾਰੇ ਪਿੰਡ ਨੇ ਬਹੁਤ ਜ਼ਿਆਦਾ ਮਦਦ ਕਰੀ ਹੈ, ਪੰਚਾਇਤ ਨੇ, ਸਰਪੰਚ ਸਾਹਿਬ ਖੜ੍ਹੇ ਨੇ ਸਾਡੇ ਨਾਲ, ਪਿੰਡ ਨੇ ਘਰ ਘਰ ਨੇ ਮਦਦ ਕਰੀ ਹੈ। ਫਿਰ ਵੀ ਆਪਾਂ ਸਾਰੇ ਆਪਾਂ ਜਦੋਂ ਇਕਜੁੱਟ ਹੋ ਕੇ ਆਪਾਂ ਮਦਦ ਕਰਾਂਗੇ ਇਸ ਪਰਿਵਾਰ ਦੀ ਤੇ ਇਸ ਬੱਚੇ ਦੀ ਆਪਾਂ ਜਾਨ ਬਚਾਵਾਂਗੇ। ਸੋ ਸਾਰਿਆਂ ਦਾ ਅਸੀਂ ਫੇਰ ਦੁਬਾਰਾ ਮੈਂ ਬੇਨਤੀ ਵਾਰ-ਵਾਰ ਇਹੀ ਕਰ ਰਿਹਾ, ਮੇਰੇ ਚੈਨਲ ਤੇ ਜਿੰਨੇ ਵੀ ਮੇਰੇ ਜੁੜੇ ਹੋਏ ਨੇ, ਤੁਸੀਂ ਇਹਨਾਂ ਦੇ ਗੂਗਲ ਪੇ ਨੰਬਰ ਤੇ ਤੁਸੀਂ ਗੱਲ ਕਰਕੇ ਪਰਿਵਾਰ ਨਾਲ, ਵਾਰ-ਵਾਰ ਗੱਲ ਇਹੀ ਬੇਨਤੀ ਹੈ ਵੀ ਕੋਈ ਅੱਜ ਮਤਲਬ ਪੈਸਿਆਂ ਦੀ ਬਹੁਤ ਜ਼ਰੂਰਤ ਹੈ। ਦਿੱਲੀ ਦੇ ਵਿੱਚ ਬੱਚਾ ਦਾਖਲ ਹੈ ਕਿਉਂਕਿ ਬਹੁਤ ਜ਼ਿਆਦਾ ਖਰਚਾ ਹੁੰਦਾ ਹੈ। ਬਹੁਤ ਸਮਾਜ ਜੋ ਸਮਾਜ ਸੇਵੀ ਸੰਸਥਾਵਾਂ ਨੇ ਬਹੁਤ ਪਰਿਵਾਰਾਂ ਨੇ ਮਦਦ ਵੀ ਕਰੀ ਹੈ, ਸਰਪੰਚ ਸਾਹਿਬ ਦੱਸ ਰਹੇ ਸੀਗੇ, ਪੰਚਾਇਤ ਦੱਸ ਰਹੀ ਸੀ। ਸੋ ਆਪਾਂ ਵੀ ਕੋਸ਼ਿਸ਼ ਕਰੀਏ, ਜੋ ਵੀ ਹੋ ਸਕਦਾ ਆਪਾਂ ਇਹ ਪਰਿਵਾਰ ਲਈ ਕਰੀਏ। ਧੰਨਵਾਦ।